ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ ਸਾਹਿਬਾਨੋ, ਮੇਰੇ ਮਾਵਾਂ, ਮੇਰੇ ਨੌਜਵਾਨ ਸਾਥੀਓ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ 200 ਦਿਨ ਦੇ ਅੰਦੋਲਨ ਨੇ ਭਾਜਪਾ ਦੀ ਜਿਹੜੀ ਗੱਡੀ ਆ, ਜਮਾਂ ਟੇਢੀ ਕਰਕੇ ਰੱਖਤੀ। ਕੱਲੀਆਂ ਭਾਜਪਾ ਦੀਆਂ ਜੜ੍ਹਾਂ ਨਹੀਂ ਇਸ ਅੰਦੋਲਨ ਨੇ ਪੱਟੀਆਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਜਿਹੜੇ ਝੋਨਾ ਬੂਝਾ ਮਾਰ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੱਡੇ ਇਕੱਠ ਹੋਣੇ ਆ, ਵੱਡੇ ਸੰਘਰਸ਼ ਦੀ ਤਿਆਰੀ ਹੋਣੀ ਆ। ਇਸ ਕਰਕੇ ਜੜ੍ਹਾਂ ਜਿਹੜੀਆਂ ਪੰਜਾਬ ਦੀਆਂ ਜਾਂ ਪੰਜਾਬ ਦੀ ਸਰਕਾਰ ਦੀਆਂ, ਪੰਜਾਬ ਦੇ ਭਗਵੰਤ ਮਾਨ ਦੇ ਪੱਟੀਆਂ ਨੇ। ਕਿਵੇਂ ਸਾਡੇ ਕਿਸਾਨ ਲੀਡਰਾਂ ਦੇ ਉੱਪਰ ਐਨਆਈਏ ਜਿਹੜੇ ਕਿ ਰੇਡਾਂ ਮਾਰ ਰਹੀ ਆ, ਨਾਲ ਜਾ ਕੇ ਜਿਹੜੀ ਪੰਜਾਬ ਪੁਲਿਸ ਕਿਵੇਂ ਰੇਡਾਂ ਮਰਵਾ ਰਹੀ ਆ ਵੀ ਇਸ ਅੰਦੋਲਨ ਨੂੰ ਅਸੀਂ ਕਮਜ਼ੋਰ ਕਰਨਾ, ਪਤਾ ਨਹੀਂ ਇਹ ਲੀਡਰਾਂ ਨੂੰ, ਇਹ ਕਿਸਾਨ ਲੀਡਰਾਂ ਨੂੰ ਐਵੇਂ ਡਰਾ ਲਾਂਗੇ। ਇਹ ਭੁੱਲ ਜੇ ਭਗਵੰਤ ਮਾਨ, ਨਾਲੇ ਸੈਂਟਰ ਗਵਰਨਮੈਂਟ ਭੁੱਲ ਜੇ ਕਿ ਤੇਰੀ ਧੌਣ ਚੋਂ ਕਿੱਲਾ ਪਹਿਲਾਂ ਵੀ ਕੱਢਿਆ ਤੇ ਹੁਣ ਵੀ ਕੱਢਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਕਿਵੇਂ ਜਿਹੜੇ ਸਾਡੀਆਂ ਜ਼ਮੀਨਾਂ ਨੂੰ ਐਕਵਾਇਰ ਕੀਤਾ ਜਾ ਰਿਹਾ, ਕਿਵੇਂ ਜਿਹੜੇ ਸਾਡੀਆਂ ਜ਼ਮੀਨਾਂ ਦੇ ਉੱਪਰ ਧੱਕੇ ਨਾਲ ਰੋਡ ਬਣਾਏ ਜਾ ਰਹੇ ਨੇ। 1 ਕਰੋੜ 5 ਲੱਖ ਜ਼ਮੀਨ ਜਿਹੜੀ ਸਾਡੀ ਪਹਿਲਾਂ ਖੇਤੀਬਾੜੀ ਹੇਠ ਸੀਗੀ, ਅੱਜ 86 ਲੱਖ ਜਿਹੜੀ ਜ਼ਮੀਨ ਸਾਡੀ ਖੇਤੀਬਾੜੀ ਹੇਠ ਰਹਿ ਗਈ। ਇਸ ਕਰਕੇ ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਲੋਕੋ, ਮੈਂ ਬੇਨਤੀ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨੋ, ਆਪਾਂ ਇੱਥੇ ਵੱਡੇ ਇਕੱਠ ਵਧਾਈਏ। ਗੱਲਾਂ ਮੇਰੇ ਕੋਲੇ ਆ ਕੇ ਕਰਨ ਲੱਗ ਜਾਂਦੇ, ਭਾਈ ਸਾਡਾ 30 ਲੱਖ ਫਸ ਗਿਆ, ਸਾਡਾ 50 ਲੱਖ ਫਸ ਗਿਆ। ਲੋੜ ਆ ਇੱਥੇ ਜਿਹੜੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਲੜਨ ਦੀ ਲੜਾਈ ਦੀ ਲੋੜ ਆ। ਇਸ ਕਰਕੇ ਨੌਜਵਾਨੋ, ਆਓ ਆਪਾਂ ਆਪਣੇ ਬਾਪੂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਕਿਵੇਂ ਜਿਹੜੇ ਪੰਜਾਬ ਦੇ ਉੱਪਰ ਹਮਲੇ ਕਰ ਰਹੇ ਨੇਗੇ, ਕਿਵੇਂ ਜਿਹੜੀਆਂ ਕੰਗਣਾ ਵਰਗੀਆਂ, ਜਿਹੜੀਆਂ ਕਿ ਤੁੱਕੀ ਦੀਆਂ ਔਰਤਾਂ ਨੇ, ਜਿਨ੍ਹਾਂ ਦਾ ਕੋਈ ਕਿਰਦਾਰ ਨਹੀਂ ਹੈਗਾ, ਆਹ ਸਾਡੀਆਂ ਮਾਈ ਭਾਗੋ ਦੀਆਂ ਮਾਵਾਂ ਵਾਰਸਾਂ ਬੈਠੀਆਂ ਨੇਗੀਆਂ, ਕਿਵੇਂ ਉਹ ਸਾਡੀ ਕਿਰਦਾਰ ਕੁਸ਼ੀ ਪੰਜਾਬ ਦੀ ਕਰਨ ਤੇ ਲੱਗੀਆਂ ਹੋਈਆਂ ਨੇਗੀਆਂ, ਜੋ ਕੁਝ ਉਹ ਬੋਲ ਰਹੀਆਂ ਨੇਗੀਆਂ, ਜੋ ਕੁਝ ਉਹ ਕੰਗਣਾ ਵਰਗੀਆਂ ਕਰ ਰਹੀਆਂ ਨੇਗੀਆਂ। ਪਰ ਮੈਂ ਗੱਲ ਕਹਿਣਾ ਚਾਹੁੰਦਾ, ਜੋ ਭਾਜਪਾ ਦੇ ਜੋ ਕੁੱਤੇ ਰੱਖੇ ਹੋਏ ਨੇ ਪਾਸ, ਜਦੋਂ ਬੋਲਦੇ ਨੇ ਨਾ, ਉਦੋਂ ਪੰਜਾਬ ਵਾਲੇ ਮੁੱਖ ਮੰਤਰੀ ਵੀ ਚੁੱਪ ਕਰ ਜਾਂਦੇ ਨੇਗੇ। ਕਿੱਥੇ ਤਾਂ ਉਹਦਾ ਐਡਾ ਵੱਡਾ ਵਿਰੋਧ ਹੋਣਾ ਚਾਹੀਦਾ, ਜੋ ਸਾਡੇ ਸਿੱਖਾਂ ਉੱਪਰ ਨਿਸ਼ਾਨੇ ਸਾਧ ਰਹੀ ਆ ਉਹ, ਜੋ ਸਾਡੇ ਕਿਸਾਨਾਂ ਉੱਪਰ ਨਿਸ਼ਾਨੇ ਸਾਧ ਰਹੀ ਹੈ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਇਆ, ਜੋ ਕੁਝ ਉਹ ਬੋਲ ਰਹੀ ਹੈ। ਜੋ ਸਾਡੇ ਕਿਸਾਨਾਂ ਦੇ ਆਗੂਆਂ ਦੇ ਉੱਪਰ ਤੁਸੀਂ ਦੇਖਿਆ ਕਿ ਘਰੇ ਐਨਆਈਏ ਰੇਡਾਂ ਮਾਰ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਸਾਡਾ ਬਾਪੂ ਜਗਜੀਤ ਸਿੰਘ ਡੱਲੇਵਾਲ ਦਿੱਲੀ ਏਅਰਪੋਰਟ ਤੇ ਘੇਰਿਆ ਗਿਆ ਤੇ ਸਾਡੇ ਸਰਸਾ ਸਾਹਿਬ ਘੇਰੇ ਗਏ, ਜੋ ਕਿ ਉਹਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ। ਅੰਦਰੋਂ ਤਾਂ ਉਹਦਾ ਰੋਜ਼ ਡਰਾਮੇ ਕਰੀ ਜਾਂਦਾ, ਮੈਂ ਕਿਸਾਨਾਂ ਨਾਲ ਆ, ਮੈਂ ਕਿਸਾਨਾਂ ਨਾਲ ਆ। ਤੜਕੇ ਉੱਠ ਕੇ 9 ਵਜੇ ਪਹਿਲਾ ਬਿਆਨ, ਪਹਿਲਾ ਐਡਾ ਵੱਡਾ ਗੱਪ ਸਿੱਧਾ ਮਾਰਿਆ ਪੁੱਤ, ਆਪੇ ਤੇ ਗੱਪ ਹੀ ਰੋੜ੍ਹੀ ਜਾਂਦਾ। ਇਸ ਕਰਕੇ ਮੇਰੀ ਬੇਨਤੀ ਆ ਮੇਰੇ ਨੌਜਵਾਨ ਆਗੂਆਂ ਨੂੰ, ਮੇਰੀਆਂ ਮਾਵਾਂ ਨੂੰ, ਮੇਰੇ ਲੋਕਾਂ ਨੂੰ ਬੇਨਤੀ ਆ ਕਿ ਆਓ ਆਪਾਂ ਇੱਥੇ ਇਕੱਠੇ ਹੋ ਕੇ ਲੜੀਏ। ਕਿ ਪਹਿਲਾਂ ਇਹਨੇ ਭਾਜਪਾ ਦੇ ਜੜ੍ਹਾਂ ਹਿਲਾਤੀਆਂ, ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਜਿਹੜੇ ਚਿਹਰੇ ਨੇ ਉਹ ਨੰਗੇ ਕਰ ਦੇਣੇ ਇਸ ਅੰਦੋਲਨ ਨੇ, ਇਸ ਤੁਹਾਡੇ ਸੰਘਰਸ਼ ਨੇ। ਪਤਾ ਲੱਗ ਜਾਣਾ ਵੀ ਕੌਣ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਤੇ ਕੌਣ ਜਿਹੜਾ ਪੰਜਾਬ ਨੂੰ ਵੇਚਣ ਤੇ ਆ। ਇਸ ਕਰਕੇ ਭਰਾਵੋ, ਸੰਘਰਸ਼ਾਂ ਦੇ ਰਾਹ ਪਾਓ ਤੇ ਨੌਜਵਾਨੋ, ਬਸ ਕੱਲਾ ਬਾਹਰ ਨਾ ਕਰੀ ਚੱਲੋ। ਆਓ ਇੱਥੇ ਪੰਜਾਬ ਦੀ ਧਰਤੀ ਬਚਾਉਣ ਲਈ ਲੜੀਏ। ਆਓ ਜੋ ਸਾਡੇ ਪੰਜਾਬ ਦੇ ਉੱਪਰ ਹਮਲੇ ਹੋ ਰਹੇ ਨੇ, ਜੋ ਸਾਡੇ ਸਿੱਖਾਂ ਦੇ ਉੱਪਰ ਹਮਲੇ ਹੋ ਰਹੇ ਨੇ, ਉਹਨਾਂ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਈਏ। ਆਉਣ ਵਾਲੇ ਦਿਨਾਂ ਦੇ ਵਿੱਚ ਆਹ ਜਿਹੜੀਆਂ ਕੰਗਣਾ ਵਰਗੀਆਂ ਜਾਂ ਜੋ ਵੀ ਸਾਡੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣਾ। ਇਕੱਠੇ ਹੋ ਕੇ, ਕੋਈ ਪਾਰਟੀ ਦਾ ਖਹਿੜਾ ਛੱਡ ਕੇ ਇਕੱਠੇ ਹੋ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੜਾਈਆਂ ਲੜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਵਿੱਚ ਵੱਡੇ ਕਾਫਲੇ ਇੱਥੇ ਲੈ ਕੇ ਆਈਏ। ਸਾਡੇ ਕਿਸਾਨ ਆਗੂਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਮੈਂ ਲਾਸਟ ਇੱਕੋ ਹੀ ਕਿ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਨੇਗੀਆਂ, ਜਿਹੜੀਆਂ ਹੋਰ ਨੇਗੀਆਂ, ਮੇਰੀ ਬੇਨਤੀ ਹੈ ਵੀ ਇਕੱਠੇ ਹੋ ਜਾਓ। 200 ਦਿਨ ਦੇ ਅੰਦੋਲਨ ਨੇ ਭਾਜਪਾ ਮੂਧੇ ਮੂੰਹ ਕਰਕੇ ਮਾਰੀ। ਬੜੇ ਵਧੀਆ ਥਾਂ ਤੇ ਅੰਦੋਲਨ ਚੱਲ ਰਿਹਾ, ਬੜੀ ਵਧੀਆ ਜਗ੍ਹਾ ਤੇ ਅੰਦੋਲਨ ਚੱਲ ਰਿਹਾ। ਆਪੋ ਆਪਣੇ ਮਤਭੇਦ ਭੁਲਾ ਦਿਓ, ਵੱਡੇ ਕਾਫਲੇ, ਵੱਡੀਆਂ ਭੀੜਾਂ, ਵੱਡੇ ਇਕੱਠ ਕਰ ਲਓ ਤੇ ਇੱਕ ਝੰਡੇ ਹੇਠ ਇਕੱਠੇ ਹੋ ਜਾਓ। ਚਲੋ ਠੀਕ ਆ, 32 ਨੇ ਚਾਹੇ 35 ਜਥੇਬੰਦੀਆਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਕੋਈ ਗੱਲ ਨਹੀਂ, ਪਹਿਲਾਂ ਵਾਂਗੂ ਇਕੱਠੇ ਹੋ ਕੇ ਆਪੋ ਆਪਣੇ ਮਤਭੇਦ ਭੁਲਾ ਕੇ ਇਕੱਠੇ ਹੋ ਕੇ ਲੜਾਈ ਲੜੀਏ ਤੇ ਜਿੱਤ ਕੇ ਮੁੜਾਂਗੇ। ਐਮਐਸਪੀ ਵੀ ਲਵਾਂਗੇ, ਪੰਜਾਬ ਦੀਆਂ ਜ਼ਮੀਨਾਂ ਵੀ ਬਚਾਵਾਂਗੇ, ਪੰਜਾਬ ਉੱਪਰ ਹੋ ਰਹੇ ਹਮਲੇ ਵੀ ਬਚਾਵਾਂਗੇ। ਹੱਥ ਬੰਨ੍ਹ ਕੇ ਮੇਰੀ ਸਾਰੇ ਕਿਸਾਨਾਂ ਤੋਂ ਅੱਗੇ ਬੇਨਤੀ ਆ ਕਿ ਬਹੁਤ ਕੁਛ ਇਹ 200 ਦਿਨ ਦੇ ਅੰਦੋਲਨ ਦੇ ਵਿੱਚੋਂ ਖੱਟਿਆ, ਭਾਜਪਾ ਨੇ ਮੂਧੇ ਮੂੰਹ ਮਾਰਿਆ। ਮੀਡੀਆ ਰਾਹੀਂ ਮੇਰੀ ਆਵਾਜ਼ ਜਾਊਗੀ ਕਿ ਆਪਾਂ ਇਕੱਠੇ ਹੋ ਕੇ ਜਿਹੜਾ ਅੰਦੋਲਨ ਨੂੰ ਲੜੀਏ, ਆਪੋ ਆਪਣੇ ਮਤਭੇਦ ਭੁਲਾ ਕੇ ਇਹਨਾਂ ਆਗੂਆਂ ਦੇ ਨਾਲ ਬੈਠਣ ਦੂਜੇ ਆਗੂ ਆ ਕੇ ਤੇ ਕਹਿਣ ਵੀ ਅਸੀਂ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।